150-200 ਤੋਂ ਲੈ ਕੇ ਸ਼ਰਧਾਲੂ ਰੁਕੇ ਆ ਜੀ, ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਸਜਾਈਆਂ, ਰੁਮਾਲ ਉਹਨਾਂ ਨੇ ਉਤਾਰ ਕੇ। ਕੁਝ ਲੋਕ ਤਾਂ ਅਸੀਂ ਆਪ ਰੋਕੇ ਆ ਜੀ, ਕੁਝ ਇਹੋ ਜਿਹੇ ਲੋਕ ਹੈਗੇ ਜਿਹੜੇ ਦੇਖ ਕੇ ਆਪ ਹੀ ਰੁਕੇ ਆ ਤੇ ਉਹਨਾਂ ਨੇ ਰੁਮਾਲ ਉਤਾਰ ਕੇ ਦਸਤਾਰਾਂ ਸਜਾਈਆਂ ਨੇ।
ਕਾਫੀ ਨੌਜਵਾਨ ਬਹੁਤ ਖੁਸ਼ ਹੋ ਕੇ ਗਏ ਆ ਇੱਥੋਂ, ਰੁਮਾਲ ਬੰਨੇ ਸੀ ਤੇ ਝੰਡੇ ਲਾਏ ਜਾ ਰਹੇ ਮੋਟਰਸਾਈਕਲਾਂ ਦੇ। ਪਰ ਜਦੋਂ ਪਤਾ ਲੱਗਾ ਵੀ ਇੱਥੇ ਮਤਲਬ ਦਸਤਾਰਾਂ ਸਜਾਈਆਂ ਜਾ ਰਹੀਆਂ, ਤਾਂ ਕਈਆਂ ਨੂੰ ਤਾਂ ਅਸੀਂ ਰੋਕਿਆ, ਚਲੋ ਬਹੁਤ ਖੁਸ਼ੀ, ਪਰ ਕਈ ਆਪ ਬਹੁਤ ਖੁਸ਼ੀ ਨਾਲ ਆਏ ਤੇ ਦਸਤਾਰਾਂ ਬੰਨ੍ਹ ਕੇ ਗੋਲ ਦਮਾਲੇ ਸਜਾਏ ਆ, ਤਾਂ ਬਹੁਤ ਹੀ ਮਨ ਨੂੰ ਆਪਣੇ ਨੂੰ ਵੀ ਖੁਸ਼ੀ ਮਿਲੀ ਆ।
ਸਾਡਾ ਸੁਨੇਹਾ ਇਹੀ ਹੈ ਜੀ ਵੀ ਵੱਧ ਤੋਂ ਵੱਧ ਸਿੱਖੀ ਨਾਲ ਜੁੜੋ। ਜੇ ਆਪਾਂ ਕੇਸ ਨਹੀਂ ਰੱਖ ਸਕਦੇ, ਦਾੜੀ ਨਹੀਂ ਰੱਖ ਸਕਦੇ, ਤਾਂ ਆਪਾਂ ਆਪਣੀ ਪੱਗ ਤਾਂ ਸੰਭਾਲ ਸਕਦੇ ਹਾਂ। ਤੇ ਨਸ਼ਿਆਂ ਤੋਂ ਦੂਰ ਰਹੋ, ਸਿੱਖੀ ਵੱਲ ਜਾਓ, ਵੱਧ ਤੋਂ ਵੱਧ ਗੁਰੂਆਂ ਨਾਲ ਜੁੜਨ ਦੀ ਇਹੀ ਪ੍ਰੇਰਣਾ ਕਰਦੇ ਹਾਂ ਜੀ ਅਸੀਂ।
mohali ਦੇ ਕੁਝ ਨੌਜਵਾਨ ਦਸਤਾਰਾਂ ਦੀ ਸੇਵਾ ਲੈ ਕੇ ਪਹੁੰਚੇ ਨੇ। ਜਿਹੜੀ ਸੰਗਤ fathegarh sahib ਨੂੰ ਜਾ ਰਹੀ ਹੈ, ਜਿਹੜੇ ਨੌਜਵਾਨ fathegarh sahib ਵੱਲ ਨੂੰ ਰਵਾਨਾ ਹੋ ਰਹੇ ਨੇ, ਤਾਂ ਬਿਲਕੁਲ ਲਾਂਡਰਾ ਕ੍ਰਾਸ ਕਰਦੇ ਹੀ ਜਿਹੜਾ ਇਹ ਨੌਜਵਾਨਾਂ ਨੇ ਦਸਤਾਰਾਂ ਦਾ ਜਿਹੜਾ ਲੰਗਰ ਆ ਉਹ ਲਾਇਆ ਹੋਇਆ। ਨੌਜਵਾਨਾਂ ਦੇ ਸਿਰ ਤੇ ਦਸਤਾਰਾਂ ਬੰਨੀਆਂ ਜਾ ਰਹੀਆਂ ਨੇ ਔਰ ਨੌਜਵਾਨ ਇੱਥੇ ਰੁਕ ਵੀ ਰਹੇ ਨੇ, ਜਿਹੜੇ ਪਿੱਛੋਂ ਰੁਮਾਲ ਵੀ ਬੰਨ੍ਹ ਕੇ ਆ ਰਹੇ ਨੇ ਉਹ ਇੱਥੇ ਰੁਕ ਰਹੇ ਨੇ ਔਰ ਉਹਨਾਂ ਦੇ ਦਸਤਾਰਾਂ ਤੇ ਜਿਹੜੇ ਦਮਾਲੇ ਨੇ ਉਹ ਸਜਾਏ ਜਾ ਰਹੇ ਨੇ। ਬਾਈ ਜੀ ਇਹਦੀ ਕਿੱਥੋਂ ਆਏ ਨੇ, ਇਹਨਾਂ ਤੋਂ ਹੀ ਜਾਣਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬਾਈ। ਬਾਈ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਿੰਦਰ ਸਿੰਘ ਜੀ।
ਬਾਈ, ਤੁਸੀਂ ਕਿੱਥੋਂ ਸੇਵਾ ਲੈ ਕੇ ਹਾਜ਼ਰ ਹੋਏ ਹੋ?
ਅਸੀਂ ਜੀ ਪਿੰਡ ਕੁੰਬੜਾ, ਸੈਕਟਰ 68 mohali ਤੋਂ
ਜੀ। ਬਾਈ, ਕੀ ਸੋਚ ਹੈ ਕਿ ਤੁਹਾਨੂੰ ਲੱਗਿਆ ਕਿ ਸੜਕ ਤੇ ਜਿੱਥੋਂ ਸ਼ੁਰੂਆਤ ਹੁੰਦੀ ਹੈ, ਸਾਰੇ mohali ਦੇ, ਖਰੜ ਦੇ ਲੋਕ ਆਸ-ਪਾਸ ਦੇ ਨਿਕਲ ਕੇ ਇੱਥੋਂ ਹੀ fathegarh sahib ਵੱਲ ਨੂੰ ਰਵਾਨਾ ਹੋ ਰਹੇ ਨੇ ਤੇ ਤੁਸੀਂ ਇੱਥੇ ਹੀ ਦਸਤਾਰਾਂ ਸਜਾ ਰਹੇ ਹੋ?
ਅਸੀਂ ਜੀ ਕੱਲ fathegarh sahib ਨਮਸਤਕ ਗਏ ਸੀ ਮੱਥਾ ਟੇਕਣ ਜੀ। ਉੱਥੇ ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਰੁਮਾਲਾਂ ਦੇ ਵਿੱਚ ਸਾਨੂੰ ਦਿਸੇ ਆ। ਸੋ ਇਸ ਕਰਕੇ ਸਾਡੀ ਰਾਤ ਦੀ ਪਲੈਨਿੰਗ ਸੀ, ਸਾਡੀ ਰਾਤ ਦੀ ਜੋ ਪਲੈਨਿੰਗ ਸੀ ਵੀ ਕਿਉਂ ਨਾ ਅਸੀਂ ਦਸਤਾਰਾਂ ਹਰ ਸਿੱਖ ਦੇ ਉੱਪਰ ਦਸਤਾਰ ਸਜਾਉਣ ਦਾ ਸਾਡਾ ਜਿਹੜਾ ਮਨ 'ਚ ਵਿਚਾਰ ਆਇਆ। ਸੋ ਇਸ ਕਰਕੇ ਅਸੀਂ ਰਾਤ ਜੋ ਸਾਰੀ ਇਹ ਪਲੈਨਿੰਗ ਤੋਂ ਬਾਅਦ ਅਸੀਂ ਜੋ ਪਲਾਨ ਕਰਕੇ ਅਸੀਂ ਦਸਤਾਰਾਂ ਲਿਆਂਦੀਆਂ। ਸੋ ਸਾਨੂੰ ਕੋਈ ਜਗ੍ਹਾ ਵਧੀਆ ਨਹੀਂ ਮਿਲ ਰਹੀ ਸੀ। ਸੋ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ fathegarh sahib ਰੋਡ ਦੇ ਉੱਪਰ ਹੀ ਅਸੀਂ ਆਪਦਾ ਛੋਟਾ ਜਿਹਾ ਇੱਕ ਅਸੀਂ ਜੋ ਬਣਾ ਕੇ ਅਸੀਂ ਆਪਣਾ ਉਪਰਾਲਾ ਕੀਤਾ ਤੇ ਅਸੀਂ ਆਪਣਾ 2-3 ਘੰਟੇ।
ਹੁਣ ਕਿੰਨੇ ਦਿਨ ਤੁਹਾਡਾ ਇਹ ਮਨ ਹੈ ਕਿ ਇਹ ਸੇਵਾ ਜਾਰੀ ਰੱਖੀ ਹੈ?
ਵੇਖੋ ਜੀ, ਮਨ ਤਾਂ ਹਜੇ ਤੱਕ ਤਾਂ ਹੁਣ ਸਮਾਪਤੀ ਹੋਈ ਹੈ ਜੀ, ਅੱਗੇ ਹਜੇ ਦੇਖਦੇ ਹਾਂ ਜੀ, ਅੱਗੇ ਕੋਈ ਪਲੈਨਿੰਗ ਨਹੀਂ ਹੈਗੀ। ਅਗਰ ਪਲੈਨਿੰਗ ਬਣਦੀ ਆ ਤਾਂ ਫਿਰ ਅਗਲੇ ਆਉਣ ਵਾਲੇ ਟਾਈਮ 'ਚ ਦੇਖਦੇ ਹਾਂ ਜੀ।
ਇੱਥੇ ਅੱਜ ਕਿੰਨੇ ਕੁ ਨੌਜਵਾਨ ਤੁਹਾਡੇ ਕੋਲ ਦਸਤਾਰਾਂ ਸਜਾ ਕੇ ਗਏ ਜੀ?
ਸਾਡੇ ਕੋਲੇ ਕਾਫੀ ਲੋਕ ਰੁਕੇ ਆ ਜੀ ਅੱਜ, ਤਕਰੀਬਨ ਘੱਟੋ ਘੱਟ 150-200 ਤੋਂ ਲੈ ਕੇ ਸ਼ਰਧਾਲੂ ਰੁਕੇ ਆ ਜੀ, ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਸਜਾਈਆਂ, ਰੁਮਾਲ ਉਹਨਾਂ ਨੇ ਉਤਾਰ ਕੇ। ਕੁਛ ਲੋਕ ਤਾਂ ਅਸੀਂ ਆਪ ਰੋਕੇ ਆ ਜੀ, ਕੁਛ ਇਹੋ ਜਿਹੇ ਲੋਕ ਹੈਗੇ ਜਿਹੜੇ ਦੇਖ ਕੇ ਆਪ ਹੀ ਰੁਕੇ ਆ ਤੇ ਉਹਨਾਂ ਨੇ ਰੁਮਾਲ ਉਤਾਰ ਕੇ ਦਸਤਾਰਾਂ ਸਜਾਈਆਂ ਨੇ।
ਇਹੋ ਜਿਹਾ ਉਤਸ਼ਾਹ ਜਦੋਂ ਨੌਜਵਾਨ ਆਉਂਦੇ, ਹੁਣ ਵੀ 4-5 ਨੌਜਵਾਨ ਰੁਕੇ ਹੋਏ ਸੀਗੇ ਵੀ ਆਪੇ ਮਰਜ਼ੀ ਨਾਲ ਆਏ ਸੀ ਵੀ ਸਾਡੇ ਵੀ ਬੰਨੋ।
ਹਾਂਜੀ ਬਿਲਕੁਲ, ਹੁਣ ਤੁਹਾਨੂੰ ਦੇਖਿਆ ਹੀ ਆ ਤੁਸੀਂ, ਸਮਾਪਤੀ ਹੋ ਗਈ ਜੀ। ਜੋ ਦਸਤਾਰਾਂ ਲਿਆਂਦੀਆਂ ਸੀ ਸਾਰੀਆਂ ਖਤਮ ਹੋ ਗਈਆਂ ਜੀ। ਸੋ ਜੋ ਵੀ ਬਚੀਆਂ ਸੀ ਉਹ ਅਸੀਂ ਇਹਨਾਂ ਦੇ ਬੰਨ੍ਹ ਰਹੇ ਹਾਂ ਜੀ ਆਪਣੇ ਬੱਚਿਆਂ ਦੇ।
ਇੱਕ ਬਾਈ ਜੀ ਹੋਰ ਸੁਨੇਹਾ ਇਸ ਮੌਕੇ ਤੇ ਕੀ ਦੇਣਾ ਚਾਹੋਗੇ, ਕਿਉਂਕਿ ਇਹਨਾਂ ਦਿਨਾਂ 'ਚ ਤਾਂ ਅਸੀਂ ਸ਼ਹੀਦਾਂ ਨੂੰ ਸਾਰੇ ਯਾਦ ਕਰਦੇ ਹਾਂ, ਬਹੁਤ ਸਾਰੇ ਪ੍ਰਬੰਧ ਹੁੰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਛੋਟੇ ਸਾਹਿਬਜ਼ਾਦੇ ਜਿਹੜਾ ਝੁਕੇ ਨਹੀਂ ਹੈ ਨਾ, ਜਿਹੜੇ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਰਹੇ,
ਹਾਂਜੀ, ਸਾਡਾ ਸੁਨੇਹਾ ਇਹੀ ਹੈ ਜੀ ਵੀ ਵੱਧ ਤੋਂ ਵੱਧ ਸਿੱਖੀ ਨਾਲ ਜੁੜੋ। ਜੇ ਆਪਾਂ ਕੇਸ ਨਹੀਂ ਰੱਖ ਸਕਦੇ, ਦਾੜ੍ਹੀ ਨਹੀਂ ਰੱਖ ਸਕਦੇ, ਤਾਂ ਆਪਾਂ ਆਪਣੀ ਪੱਗ ਤਾਂ ਸੰਭਾਲ ਸਕਦੇ ਹਾਂ। ਤੇ ਨਸ਼ਿਆਂ ਤੋਂ ਦੂਰ ਰਹੋ, ਸਿੱਖੀ ਵੱਲ ਜਾਓ, ਵੱਧ ਤੋਂ ਵੱਧ ਗੁਰੂਆਂ ਨਾਲ ਜੁੜਨ ਦੀ ਇਹੀ ਪ੍ਰੇਰਨਾ ਕਰਦੇ ਹਾਂ ਜੀ ਅਸੀਂ ਨਵੀਂ ਪੀੜ੍ਹੀ ਨੂੰ।
ਜੀ।
ਹਾਂਜੀ।
ਤਾਂ ਇਹਨਾਂ ਬਾਈ ਹਰਾਂ ਨੇ ਜਿਹੜਾ ਇੱਥੇ ਦਸਤਾਰਾਂ ਦਾ ਜਿਹੜਾ ਲੰਗਰ ਲਗਾਇਆ ਔਰ ਇਹ ਜਿਹੜੀਆਂ ਦਸਤਾਰਾਂ ਨੌਜਵਾਨਾਂ ਦੇ ਸਜਾਈਆਂ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਾਈ ਜੀ ਇੱਧਰ ਨੂੰ ਆ ਜਾਓ ਥੋੜ੍ਹਾ ਜਿਹਾ ਸੜਕ ਤੇ, ਕਿਉਂਕਿ ਸੜਕੀ ਆਵਾਜਾਈ ਵੀ ਅਸੀਂ ਉਹਦਾ ਵੀ ਧਿਆਨ ਰੱਖਾਂਗੇ, ਕਿਉਂਕਿ ਕਿਸੇ ਨੂੰ ਡਿਸਟਰਬ ਜਿਹੜਾ ਨਾ ਕਰੀਏ। ਬਾਈ ਜੀ ਤੁਸੀਂ ਇਸ ਮੌਕੇ ਤੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਜੀ?
ਹਾਂਜੀ ਬਾਈ ਜੀ, ਅਸੀਂ ਆਏ ਸਾਂ 2 ਕੁ ਘੰਟੇ ਹੋ ਗਏ ਆ, ਘੱਟੋ ਘੱਟ ਆਪਣੇ ਕੋਲ 150-200 ਪੱਗ ਸੀ। ਤਾਂ ਕਾਫੀ ਨੌਜਵਾਨ ਬਹੁਤ ਖੁਸ਼ ਹੋ ਕੇ ਗਏ ਆ ਇੱਥੋਂ, ਰੁਮਾਲ ਬੰਨੇ ਸੀ ਤੇ ਝੰਡੇ ਲਾਏ ਜਾ ਰਹੇ ਮੋਟਰਸਾਈਕਲਾਂ ਦੇ। ਪਰ ਜਦੋਂ ਪਤਾ ਲੱਗਾ ਵੀ ਇੱਥੇ ਮਤਲਬ ਦਸਤਾਰਾਂ ਸਜਾਈਆਂ ਜਾ ਰਹੀਆਂ, ਤਾਂ ਕਈਆਂ ਨੂੰ ਤਾਂ ਅਸੀਂ ਰੋਕਿਆ, ਚਲੋ ਬਹੁਤ ਖੁਸ਼ੀ, ਪਰ ਕਈ ਆਪ ਬਹੁਤ ਖੁਸ਼ੀ ਨਾਲ ਆਏ ਤੇ ਦਸਤਾਰਾਂ ਬੰਨ੍ਹ ਕੇ ਗੋਲ ਦਮਾਲੇ ਸਜਾਏ ਆ, ਤਾਂ ਬਹੁਤ ਹੀ ਮਨ ਨੂੰ ਆਪਣੇ ਨੂੰ ਵੀ ਖੁਸ਼ੀ ਮਿਲੀ ਆ ਤੇ ਬਹੁਤ ਵਧੀਆ ਲੱਗਾ। ਹਲੇ ਕੱਲ੍ਹ ਦਾ ਵੀ ਕੋਈ ਪਲਾਨ ਨਹੀਂ ਆਪਣਾ, ਕੱਲ੍ਹ ਫੇਰ ਜੇ ਹੋਇਆ ਤਾਂ ਆਪਾਂ ਜ਼ਰੂਰ। ਬਿਲਕੁਲ ਜੀ।
ਤਾਂ ਅੱਜ ਇਹਨਾਂ ਨੌਜਵਾਨਾਂ ਨੇ ਜਿਹੜਾ ਇਹ ਜਿਹੜਾ mohali ਦੇ ਬਿਲਕੁਲ ਲਾਂਡਰਾ ਦੇ ਜੋ ਲਾਂਡਰਾ ਤੋਂ ਜਦੋਂ ਤੁਸੀਂ fathegarh sahib ਵੱਲ ਨੂੰ ਜਾਂਦੇ ਹੋ ਤਾਂ ਉੱਥੇ ਇਹ ਜਿਹੜਾ ਲੰਗਰ ਜਿਹੜਾ ਦਸਤਾਰਾਂ ਦਾ ਲਗਾਇਆ ਸੀ। ਇਸ ਦੇ ਨਾਲ ਹੀ ਹੋਰ ਜਿਹੜੇ ਨੌਜਵਾਨ ਨੇ, ਇੱਥੇ ਇੱਕ ਬਜ਼ੁਰਗ ਨੇ, ਉਹ ਉਹਨਾਂ ਦੀ ਜਿਹੜੇ ਝੰਡੇ ਨੇ, ਨਿਸ਼ਾਨ ਨੇ ਜਿਹੜੇ ਉਹ ਜਿਹੜੇ ਉਹਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ ਆਪਣੇ ਮੋਟਰਸਾਈਕਲਾਂ ਦੇ ਉੱਪਰ। ਔਰ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਕਿ ਇਹ ਸਾਰੇ ਨਿਸ਼ਾਨ ਬੰਨ੍ਹ ਕੇ ਜਿਹੜੇ ਨੌਜਵਾਨ ਅੱਗੇ fathegarh sahib ਨੂੰ ਰਵਾਨਾ ਨੇ ਜਿਹੜੇ ਉਹ ਹੋ ਰਹੇ ਨੇ। ਇੱਥੇ ਇੱਕ ਬਜ਼ੁਰਗ ਵੀ ਨੇ ਜਿਨ੍ਹਾਂ ਨੇ ਨਿਸ਼ਾਨਾਂ ਦੀ ਤੇ ਝੰਡਿਆਂ ਦੀ ਜਿਹੜੀ ਦੁਕਾਨ ਹੈ ਉਹ ਲਾਈ ਹੈ। ਔਰ ਹਾਲਾਂਕਿ ਜਿਹੜਾ ਬਿਲਕੁਲ ਇਹਨਾਂ ਦੇ ਕੋਲੇ ਇਹਨਾਂ ਦਾ ਕਿਵੇਂ ਦਾ ਤਜਰਬਾ, ਕਿੰਨੇ ਕੁ ਲੋਕ ਝੰਡਾ ਲੈ ਕੇ ਜਾਂਦੇ ਨੇ ਔਰ ਕਦੋਂ ਕਦੇ ਇਹ ਲਗਾ ਰਹੇ ਨੇ ਇਹ ਦੁਕਾਨ? ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿੰਨੇ ਕੁ ਚਿਰ ਦੀ ਜਿਹੜੀ ਤੁਹਾਡੀ ਦੁਕਾਨ ਇੱਥੇ ਲੱਗਦੀ ਹੈ ਔਰ ਕਿੰਨੇ ਕੁ ਨੌਜਵਾਨ ਤੁਹਾਡੇ ਕੋਲੇ ਮੋਟਰਸਾਈਕਲਾਂ ਦੇ ਉੱਪਰ ਝੰਡੇ ਬੰਨ੍ਹ
ਕਾਫੀ ਲੈ ਕੇ ਜਾਂਦੇ ਜੀ, ਮੈਨੂੰ 32 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਇਹਨਾਂ ਦਿਨਾਂ ਦੇ ਵਿੱਚ ਵੀ ਅੱਗੇ ਪਿੱਛੇ ਵੀ?
ਹਾਂਜੀ ਹਾਂ, ਮੈਂ ਰੋਜ਼ ਸਿੰਘ ਸ਼ਹੀਦਾਂ ਦੁਕਾਨ ਹੈ ਡੇਲੀ ਸਿੱਖੀ ਦੀ ਕੜੇ ਕਛਹਿਰੇ। ਹਾਂਜੀ,
ਤੇ ਇੱਥੇ ਇਸ ਜਗ੍ਹਾ ਤੋਂ ਕਿੰਨਾ ਕੁ ਚਿਰ ਹੋ ਗਿਆ ਇੱਥੇ ਤੁਹਾਨੂੰ ਦੁਕਾਨ ਲਾਉਂਦੇ ਨੂੰ?
ਮੈਨੂੰ ਹੋ ਗਏ 32 ਸਾਲ ਹੋ ਗਏ ਜੀ।
ਹਾਂਜੀ।
32 ਸਾਲ ਇਸੇ ਜਗ੍ਹਾ ਤੇ ਦੁਕਾਨ ਤੁਹਾਡੀ ਲੱਗਦੀ ਫਤਿਹਗੜ੍ਹ ਸਾਹਿਬ ਵੱਲ ਰਾਹ ਤੇ, ਔਰ ਇਹਦੇ ਨਾਲ ਇੱਕ ਦੋ ਕੰਮ, ਇੱਕ ਸੇਵਾ ਵੀ ਹੈ ਕਿ ਇੱਕ ਪੁੰਨ ਤੇ ਫਲੀਆਂ ਵੀ ਹੈ ਜੀ, ਨਾਲ ਨਾਲ ਰੁਜ਼ਗਾਰ ਵੀ ਹੈ।
ਹਾਂ, ਉਹ ਲਾ ਕੇ ਜੀ ਅੱਗੇ ਪਿੱਛੇ ਲਾਈ ਜਾਂਦੇ ਅੱਗੇ ਪਿੱਛੇ। ਹਾਂਜੀ ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ ਹਾਂ ਹਾਂਜੀ।
ਤੁਹਾਡੇ ਕਿਵੇਂ ਦੇ ਤਜਰਬੇ ਨੇ ਜੀ ਇਹਨਾਂ 32 ਸਾਲਾਂ ਦੇ, ਜਿਹੜੀ ਸੰਗਤ ਜਾਂਦੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ?
ਮੈਨੂੰ ਤਾਂ ਆਈ ਜਾਂਦੇ ਆ, ਬਾਹਰ ਜਾਂਦੇ, ਬਹੁਤ ਮੁੰਡੇ ਆਉਂਦੇ ਮੋਟਰਸਾਈਕਲ 'ਤੇ, ਬਹੁਤ ਮੁੰਡੇ ਆਉਂਦੇ। ਹਾਂਜੀ।
ਔਰ ਤੁਹਾਡਾ ਕੋਈ ਤਜਰਬਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ, ਨੌਜਵਾਨ ਜਿਹੜੇ ਇੰਨੇ ਜੋਸ਼ ਦੇ ਨਾਲ ਜਾਂਦੇ ਨੇ?
ਨਹੀਂ, ਨੌਜਵਾਨ ਜੁੜਦੇ ਹੀ ਇਹਦੇ ਨਾਲ, ਸਿੱਖੀ ਨਾਲ ਜੁੜਦੇ ਨੌਜਵਾਨ ਜੀ। ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਹੁੰਦਾ ਇਹਦੇ ਨਾਲ।
ਜਿਹੜੇ ਨਿਸ਼ਾਨ ਉਹ ਆਪਣੇ ਜਾਂਦੇ
ਹਾਂਜੀ ਹਾਂ, ਸਿੱਖੀ ਨਾਲ ਪ੍ਰਚਾਰ।
ਜੀ। ਤਾਂ ਬਿਲਕੁਲ ਇਹ ਜਿਹੜੇ ਨੌਜਵਾਨ, ਇਹ ਬਾਬਾ ਜੀ ਹਰਾਂ ਦੀ। ਬਾਬਾ ਜੀ, ਤੁਹਾਡਾ ਨਾਮ ਜ਼ਰੂਰ ਦੱਸਿਓ।
ਮੇਰਾ ਨਾਮ ਹਰਮੇਲ ਸਿੰਘ ਹੈ ਜੀ।
ਇੱਥੇ 32 ਸਾਲਾਂ ਤੋਂ ਇਸ ਦੁਕਾਨ ਲਗਾ।
ਹਾਂ, ਮੈਨੂੰ ਹਾਂ ਵੀ ਹੋ ਗਏ 32 ਸਾਲ ਹੋ ਗਏ।
ਤਾਂ ਬਾਬਾ ਜੀ 32 ਸਾਲਾਂ ਤੋਂ ਜਿਹੜੀ ਇਸੇ ਜਗ੍ਹਾ ਤੇ ਦੁਕਾਨ ਲਗਾ ਰਹੇ ਨੇ। ਇਹ ਲਾਂਡਰਾ ਤੋਂ ਫਤਿਹਗੜ੍ਹ ਵੱਲ ਸਾਹਿਬ ਨੂੰ ਜਿਹੜਾ ਜਾਂਦਾ ਰੋਡ ਹੈ ਉਹ ਹੈ। ਕੁਝ ਨੌਜਵਾਨ ਵੀ ਨੇ ਜਿਹੜੇ ਝੰਡੇ ਲਗਾ ਕੇ ਆਪਣੇ ਮੋਟਰਸਾਈਕਲਾਂ ਤੇ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਡੇਰਾ ਬੱਸੀ ਤੋਂ ਵੀਰੇ।
ਡੇਰਾ ਬੱਸੀ ਤੋਂ।
ਹਾਂਜੀ।
ਹਾਂ, ਡੇਰਾ ਬੱਸੀ ਦੇ ਰਹਿਣ ਵਾਲੇ ਹੋ ਜੀ।
ਪਿੰਡ ਹੈ ਵੀਰੇ ਦੰਦਰਾਲਾ।
ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਸਿੰਘ।
ਆ ਕਿਵੇਂ ਦਾ ਲੱਗਦਾ ਜਦੋਂ ਇਹਨਾਂ ਜੋੜ ਮੇਲਿਆਂ ਦੇ ਵਿੱਚ ਤੁਸੀਂ ਜਾਂਦੇ ਹੋ? ਹਰ ਸਾਲ ਲੱਗਦਾ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ, ਔਰ
ਠੀਕ ਲੱਗਦਾ ਵੀਰੇ, ਜਾਂਦੇ ਆ ਸਾਰੇ ਇਕੱਠੇ ਹੋ ਕੇ ਜਾਂਦੇ ਆ ਨਾ, ਯਾਰ ਦੋਸਤ, ਸਹੀ ਲੱਗਦਾ ਜੀ ਸਾਨੂੰ।
ਖਾਸ ਤੌਰ ਤੇ ਨੌਜਵਾਨਾਂ ਦਾ ਬਹੁਤ ਇਕੱਠ ਹੁੰਦਾ ਹੈ ਨਾ,
ਹਾਂਜੀ ਵੀਰੇ ਜੀ, ਇਕੱਠੇ ਹੋ ਕੇ ਜਾਂਦੇ ਆ। ਵੈਸੇ ਹੁਣ ਦੀ ਵਾਰ ਘੱਟ ਆ ਰਹੇ ਨੇ ਅਸੀਂ, ਉਹ ਮੁੰਡੇ ਚਲੇ ਗਏ ਸਾਡੇ ਨਾਲ ਦੇ, ਟਰਾਲੀ 'ਚ ਗਏ ਸੀ, ਇਸ ਦੇ ਵਾਰ ਘੱਟ ਸੀ ਅਸੀਂ।
ਉਹ ਅੱਗੇ ਨਿਕਲ ਗਏ।
ਅੱਗੇ ਨੇ ਸਾਡੇ ਤੋਂ, ਟਰਾਲੀ ਗਈ ਹੋਈ ਹੈ।
ਅੱਛਾ, ਇੱਕ ਇਹ ਵੀ ਹੈ ਕਿ ਨੌਜਵਾਨਾਂ ਨੂੰ ਕਹਿ ਦਿੱਤਾ ਜਾਂਦਾ ਯਾਰ ਜੋੜ ਮੇਲ ਤੇ ਇੱਕ ਮਰਿਆਦਾ ਦੇ ਵਿੱਚ ਨਹੀਂ ਜਾਂਦੇ, ਕਈ ਬੁਲਟਾਂ ਦੇ ਪਟਾਕੇ ਮਰਾਉਣੇ ਜਾਂ ਇਹੋ ਜਿਹੀਆਂ ਚੀਜ਼ਾਂ ਹੋਣ, ਇਹੋ ਜਿਹੇ ਸਵਾਲ ਵੀ ਨੌਜਵਾਨਾਂ ਤੇ ਉੱਠਦੇ ਰਹੇ, ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ?
ਨਹੀਂ ਵੀਰੇ, ਅਸੀਂ ਤਾਂ ਦੇਖੋ ਕਦੀ ਲੈ ਕੇ ਨਹੀਂ ਜਾਂਦੇ ਬੁਲਟ, ਵੈਸੇ ਗਲਤ ਹੈ ਨਾ,
ਚਲੋ ਬੁਲਟ ਵੀ ਲਿਜਾਇਆ ਜਾ ਸਕਦਾ, ਕੁਝ ਵੀ ਲਿਜਾਇਆ ਜਾ ਸਕਦਾ,
ਬਦਫੈਲੀਆਂ ਕਰਦੇ ਨੇ ਨਾ ਅੱਧੇ, ਹੋਰ ਤਾਂ ਕੁਝ ਨਹੀਂ ਹੈਗਾ। ਪਟਾਕੇ ਵਜਾਉਂਦੇ ਨੇ ਤੇ ਸਾਡੇ ਨਾਲ ਦੇ ਵੀ ਅੱਧੇ ਜਾਂਦੇ ਸੀ, ਉਹ ਵੀ ਵਜਾਉਂਦੇ ਸੀ, ਪਰ ਮੰਨਦੇ ਨਹੀਂ ਕਿਸੇ।
ਤੁਸੀਂ ਹੁਣ ਰੋਕਦੇ ਹੋ ਉਹਨਾਂ ਨੂੰ?
ਹਾਂਜੀ ਹਾਂ, ਅਸੀਂ ਆਪ ਮੋਟਰਸਾਈਕਲ ਤੇ ਜਾਂਦੇ ਹਾਂ, ਇਸ ਕਰਕੇ ਸਹੀ ਹੁੰਦਾ।
ਤਾਂ ਇਹ ਨੌਜਵਾਨ ਆ ਜਿਹੜਾ ਫਤਿਹਗੜ੍ਹ ਵੱਲ ਰਵਾਨਾ ਹੋ ਰਹੇ ਨੇ ਫਤਿਹਗੜ੍ਹ ਸ਼ਹੀਦਾਂ ਦੀ ਧਰਤੀ ਨੂੰ ਨਤਮਸਤਕ ਹੋਣ ਦੇ ਲਈ।